ਬੀਅਰ ਦੀ ਬੋਟਲ ਮੈਨੂੰ ਮਤਲਬ ਪ੍ਰਾਈਵੇਟ ਪਾਰਟ ਦੇ ਵਿੱਚ ਇਨਸਰਟ ਕੀਤੀ।
ਕਿੰਨੇ ਸਾਲਾਂ ਤੋਂ ਤੁਸੀਂ ਉਹਦੇ ਨਾਲ ਰਿਲੇਸ਼ਨ 'ਚ ਸੀਗੇ?
ਜੀ, ਮੈਨੂੰ ਪੰਦਰਾਂ ਸਾਲ ਹੋ ਗਏ ਨੇ। ਸਾਡਾ ਕੋਈ ਵਿਆਹ ਨਹੀਂ ਹੋਇਆ, ਕੋਈ ਮੰਦਰ, ਗੁਰਦੁਆਰਾ, ਮਸਜਿਦ, ਕਿਸੇ ਵੀ ਥਾਂ ਤੇ ਕੋਈ ਵੀ ਵਿਆਹ ਨਹੀਂ ਹੋਇਆ ਹੋਇਆ।
ਦੋ ਬੱਚੇ ਹੋ ਗਏ ਨੇ ਪਰ ਵਿਆਹ ਨਹੀਂ ਹੋਇਆ।
ਉਹ ਸ਼ਰਾਬ ਪੀ ਰਹੇ ਸੀ ਬੈਠੇ, ਬੀਅਰ ਪੀ ਰਹੇ ਸੀ। ਉਹਨਾਂ ਨੇ ਉਸ ਵੇਲੇ ਹੀ ਮੇਰੇ ਨਾਲ ਮਾਰਕੁੱਟ ਸ਼ੁਰੂ ਕਰ ਦਿੱਤੀ, ਮੇਰੇ ਕੱਪੜੇ ਫਾੜਤੇ, ਮੇਰੀ ਨਾਈਟੀ ਫਾੜ ਦਿੱਤੀ, ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ।
ਦੋ ਬੱਚੇ ਹੋ ਗਏ ਨੇ ਪਰ ਵਿਆਹ ਨਹੀਂ ਹੋਇਆ। ਕਿਹੋ ਜਿਹਾ ਸਮਾਂ ਆ ਗਿਆ, ਕਲਯੁਗ ਕਵਾਂਗੇ ਜਾਂ ਕਲਯੁਗ ਤੋਂ ਵੀ ਉੱਪਰ ਦੀਆਂ ਗੱਲਾਂ ਇਹ ਹੋ ਗਈਆਂ। ਇੱਕ ਮਹਿਲਾ ਦੇ ਵੱਲੋਂ ਜਿਹੜਾ ਮੀਡੀਆ ਦੇ ਸਾਹਮਣੇ ਪਿੱਟ-ਪਿੱਟ ਕੇ ਗੱਲ ਕਹੀ ਜਾ ਰਹੀ ਹੈ ਕਿ ਮੈਂ ਦੋ ਬੱਚਿਆਂ ਦੀ ਮਾਂ ਹਾਂ ਪਰ ਮੇਰਾ ਵਿਆਹ ਜਿਹੜਾ ਉਹ ਨਹੀਂ ਹੋਇਆ। ਕਿਸ ਦੇ ਨਾਲ ਲਗਾਤਾਰ ਪੰਦਰਾਂ ਸਾਲਾਂ ਤੋਂ ਲਿਵਿੰਗ ਰਿਲੇਸ਼ਨ ਦੇ ਵਿੱਚ ਰਹਿ ਰਹੀ ਹੈ ਇਹ ਔਰਤ, ਤੇ ਅੱਜ ਜਦੋਂ ਉਹ ਦੁਬਾਰਾ ਜਿਸ ਦੇ ਨਾਲ ਰਿਲੇਸ਼ਨ ਦੇ ਵਿੱਚ ਰਹਿੰਦੀ ਸੀ ਤੇ ਉਹਦੇ ਨਾਲ ਜਦੋਂ ਵਿਆਹ ਕਰਾਉਣ ਦੀ ਗੱਲ ਕਹੀ ਹੈ, ਤੇ ਵਿਆਹ ਕਰਾਉਣ ਦੇ ਬਾਰੇ ਉਸ ਬੰਦੇ ਨੇ ਇਸ ਬੀਬੀ ਨੂੰ, ਇਸ ਜਨਾਨੀ ਨੂੰ ਕੀ ਕਿਹਾ, ਪਹਿਲਾਂ ਤੁਸੀਂ ਉਸ ਦੀ ਜ਼ੁਬਾਨੀ ਸੁਣ ਲਓ।
ਦੇਖੋ, ਡਾਕਟਰ ਸੁਮੀਤ ਸੋਫਟ ਪਿਛਲੇ ਪੰਦਰਾਂ ਸਾਲਾਂ ਤੋਂ ਮੇਰੇ ਨਾਲ ਕੁਮਾਰ ਮੰਡੀ ਵਾਲੀ ਰਿਹਾਇਸ਼ ਦੇ ਵਿੱਚ, ਜਿਹੜੀ ਇਹਨਾਂ ਦੀ ਪੁਰਾਣੀ ਰਿਹਾਇਸ਼ ਆ, ਉਹਦੇ ਵਿੱਚ ਹੀ ਰਹਿ ਰਹੇ ਸੀ ਅਸੀਂ, ਠੀਕ ਹੈ। ਇਹਨਾਂ ਨੇ ਮੈਨੂੰ ਦੱਸਿਆ ਸੀ ਕਿ ਮੇਰਾ ਡਾਕਟਰ ਸੁਮੀਤਾ ਸੋਫਟ ਦੇ ਨਾਲ ਤਲਾਕ ਹੋ ਚੁੱਕਾ ਆ ਤੇ ਅਸੀਂ ਮੈਰਿਜ ਕਰਵਾ ਲਾਂਗੇ, ਪਰ ਇੰਨੇ ਸਾਲ ਹੋ ਗਏ, ਬਾਰ-ਬਾਰ ਕਹਿਣ ਤੇ ਵੀ ਮੈਰਿਜ ਨਹੀਂ ਕਰਾ ਰਹੇ ਸੀਗੇ। ਇਹਨਾਂ ਨੇ ਮੈਨੂੰ ਕਿੰਨ ਕਿੰਨੀ ਵਾਰੀ ਕਿਹਾ ਕਿ ਨਹੀਂ, ਮੈਂ ਕਰਵਾ ਲਾਂਗਾ, ਅੱਜ ਕਰਾ ਲਾਂਗਾ, ਕੱਲ੍ਹ ਕਰਾ ਲਾਂਗਾ। ਇਸੇ ਡਿਊਰੇਸ਼ਨ ਦੇ ਵਿੱਚ ਸਾਡੇ ਦੋ ਬੱਚੇ ਵੀ ਨੇ, ਇੱਕ ਬੇਟਾ ਹੈ ਜੀ ਸੱਤ ਸਾਲ ਦਾ, ਬੇਟੀ ਹੈ ਜੀ ਪੰਜ ਸਾਲ ਦੀ।
ਅੱਛਾ ਜੀ।
ਤੇ ਡਾਕਟਰ ਸੁਮੀਤ ਸੋਫਟ ਦੇ ਬਾਹਰ ਐਕਸਟਰਾ ਮੈਰਿਟਲ ਅਫੇਅਰ, ਮੇਰੇ ਤੋਂ ਬਿਨਾਂ ਐਕਸਟਰਾ ਮੈਰਿਟਲ ਅਫੇਅਰ ਚੱਲਦੇ ਨੇ, ਠੀਕ ਹੈ। ਇਹਨਾਂ ਨੇ ਵੱਖ-ਵੱਖ ਅਖਬਾਰਾਂ 'ਚ, ਸੋਸ਼ਲ ਮੀਡੀਆ ਸਾਈਟਸ ਤੇ ਪਰਸਨਲ ਸੈਕਟਰੀ ਦੀਆਂ ਐਡਾਂ ਦਿੰਦੇ ਨੇ। ਉਹਨਾਂ ਨੂੰ ਕਦੀ ਆਪਣੇ ਫਾਰਮ ਹਾਊਸਾਂ ਤੇ ਲੈ ਕੇ ਜਾਂਦੇ ਨੇ, ਕਦੀ ਹੋਟਲਾਂ ਦੇ 'ਚ ਲੈ ਕੇ ਜਾਂਦੇ ਨੇ, ਕਦੀ ਹੋਰ ਕੋਠੀਆਂ ਫਲੈਟਾਂ 'ਚ ਜਿੱਥੇ ਇਹਨਾਂ ਕੋਲ ਹੈਗੇ ਆ। ਇਹਨਾਂ ਨੇ ਇਹ ਕਹਿੰਦੇ ਨੇ ਜੀ ਸਾਡੇ ਕੋਲ ਪੈਸਾ, ਅਸੀਂ ਕੁਝ ਵੀ ਕਰ ਸਕਦੇ ਹਾਂ, ਸਭ ਨੂੰ ਖਰੀਦ ਸਕਦੇ ਹਾਂ, ਪੁਲਿਸ ਔਰ ਪ੍ਰਸ਼ਾਸਨ ਸਾਡੀ ਜੇਬ 'ਚ ਆ, ਪੋਲੀਟੀਸ਼ੀਅਨ ਸਾਡੀ ਜੇਬ 'ਚ ਆ। ਕਿ ਮੈਂ ਇਹਨਾਂ ਨੂੰ ਡਾਕਟਰ ਸਾਹਿਬ ਨੂੰ ਕਿਹਾ ਸੀ ਕਿ ਅਸੀਂ ਵਿਆਹ ਦਾ ਵਿਚਾਰ ਕਰ ਲੈਂਦੇ ਹਾਂ, ਕਿ ਬੱਚੇ ਵੀ ਵੱਡੇ ਹੋ ਰਹੇ ਨੇ, ਤੇ ਤੁਸੀਂ ਅਗਰ ਡਾਕਟਰ ਸੁਮਿਤਾ ਨਾਲ ਤਲਾਕ ਨਹੀਂ ਲਿਆ ਹੋਇਆ ਤਾਂ ਤੁਸੀਂ ਜਾਂ ਤਾਂ ਤਲਾਕ ਲੈ ਲਓ ਤੇ ਮੇਰੇ ਨਾਲ ਸ਼ਾਦੀ ਕਰ ਲਓ, ਤੇ ਅਗਰ ਤੁਸੀਂ ਸ਼ਾਦੀ ਨਹੀਂ ਕਰਨੀ ਚਾਹੁੰਦੇ ਤਾਂ ਮੈਨੂੰ ਦੱਸਿਆ ਜਾਵੇ, ਮੈਨੂੰ ਕਲੀਅਰ ਕੀਤਾ ਜਾਵੇ ਕਿ ਅਸੀਂ ਕੀ ਚਾਹੁੰਦੇ ਹੈਗੇ ਆ।
ਅੱਛਾ ਜੀ।
ਠੀਕ ਹੈ, ਕਿ ਮੈਂ ਵੀ ਆਪਣੇ ਬੱਚਿਆਂ ਦੀ ਲਾਈਫ ਵੀ ਦੇਖਣੀ ਸੀ, ਮੇਰੀ ਵੀ ਲਾਈਫ ਆ, ਬੱਚਿਆਂ ਦੀ ਵੀ ਲਾਈਫ ਆ, ਬੱਚੇ ਵੀ ਵੱਡੇ ਹੋ ਰਹੇ ਨੇ। ਤੇ ਪਰ ਉਹਨਾਂ ਨੇ ਉਸੇ ਗੱਲ ਤੇ, ਉਹ ਸ਼ਰਾਬ ਪੀ ਰਹੇ ਸੀ ਬੈਠੇ, ਬੀਅਰ ਪੀ ਰਹੇ ਸੀ, ਉਹਨਾਂ ਨੇ ਉਸ ਵੇਲੇ ਹੀ ਮੇਰੇ ਨਾਲ ਮਾਰਕੁੱਟ ਸ਼ੁਰੂ ਕਰ ਦਿੱਤੀ, ਮੇਰੇ ਕੱਪੜੇ ਫਾੜਤੇ, ਮੇਰੀ ਨਾਈਟੀ ਫਾੜ ਦਿੱਤੀ, ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ। ਤੇ ਮੈਂ ਕਿਹਾ ਵੀ ਕਿ ਅਸੀਂ ਤਾਂ ਗੱਲ ਕਰ ਰਹੇ ਹਾਂ, ਤਾਂ ਗੱਲ ਕਰ ਲਿੱਤੀ ਜਾਵੇ, ਤਾਂ ਉਹਨਾਂ ਨੇ ਫਿਰ ਮੈਨੂੰ ਹੋਰ ਮਾਰਨਾ ਕੁੱਟਣਾ ਸ਼ੁਰੂ ਕਰਤਾ। ਸ਼ਰਾਬ ਪੀਂਦੇ ਹੋਏ ਉਹਨਾਂ ਨੇ ਬੀਅਰ ਦੀ ਬੋਟਲ ਮੈਨੂੰ ਮਤਲਬ ਪ੍ਰਾਈਵੇਟ ਪਾਰਟ ਦੇ ਵਿੱਚ ਇਨਸਰਟ ਕੀਤੀ। ਫਿਰ ਗੁੱਸਾ ਇੰਨਾ ਆਇਆ ਹੋਇਆ ਸੀਗਾ, ਫਿਰ ਫਟਾਫਟ ਉੱਠੇ, ਬੱਚੇ ਲੈ ਕੇ ਤੇ ਘਰੋਂ ਉਹ ਚਲਾ ਗਿਆ।
ਕਿੰਨੇ ਸਾਲਾਂ ਤੋਂ ਤੁਸੀਂ ਉਹਦੇ ਨਾਲ ਰਿਲੇਸ਼ਨ 'ਚ ਸੀਗੇ?
ਜੀ, ਮੈਨੂੰ ਪੰਦਰਾਂ ਸਾਲ ਹੋ ਗਏ ਨੇ। ਸਾਡਾ ਕੋਈ ਵਿਆਹ ਨਹੀਂ ਹੋਇਆ, ਕੋਈ ਮੰਦਰ, ਗੁਰਦੁਆਰਾ, ਮਸਜਿਦ, ਕਿਸੇ ਵੀ ਥਾਂ ਤੇ ਕੋਈ ਵੀ ਵਿਆਹ ਨਹੀਂ ਹੋਇਆ ਹੋਇਆ, ਕੋਈ ਪ੍ਰੂਫ ਨਹੀਂ ਹੈਗਾ, ਕਿਉਂਕਿ ਜਦ ਡਾਕਟਰ ਸੁਮਿਤਾ ਸੋਫੜ ਦੇ ਨਾਲ ਇਹਨਾਂ ਦੇ ਬਿਜ਼ਨਸ ਵੀ ਸਾਂਝਾ ਚੱਲਦਾ ਆ, ਸਾਰਾ ਕੁਝ ਸਾਂਝਾ ਚੱਲਦਾ ਆ, ਇਹਨਾਂ ਦੀਆਂ ਪ੍ਰਾਪਰਟੀਆਂ ਵੀ ਸਾਰੀਆਂ ਸਾਂਝੀਆਂ ਚੱਲਦੀਆਂ ਨੇ। ਹੁਣ ਉਹਦੇ ਪੇਰੈਂਟਸ ਆ, ਇਹ ਆ ਮੈਨੂੰ ਧਮਕੀਆਂ ਦਿੰਦੇ ਨੇ, ਤੈਨੂੰ ਮਾਰ ਦਾਂਗੇ ਅਸੀਂ, ਤੈਨੂੰ ਮਰਵਾ ਦਾਂਗੇ, ਸਾਡੀ ਪਹੁੰਚ ਬਹੁਤ ਦੂਰ ਤੱਕ ਆ। ਮੈਨੂੰ ਆਪਣੀ ਜਾਨ ਦਾ ਖਤਰਾ ਹੈ। ਦੇਖੋ ਜੀ, ਮੈਂ ਅੱਜ ਘਰ ਦੇ ਵਿੱਚ ਆਈ ਆ, ਮੈਂ ਘਰ 'ਚ ਇਕੱਲੀ ਆ। ਮੈਂ ਸੀਪੀ ਸਾਹਿਬ ਨੂੰ ਦਸ- ਦਰਖਾਸਤ ਕਰਦੀ ਆ, ਮੇਰੀ ਸਿਕਿਉਰਿਟੀ ਦਾ ਕੋਈ ਇੰਤਜ਼ਾਮ ਕੀਤਾ ਜਾਵੇ, ਮੇਰੇ ਨੂੰ ਮੇਰੇ ਬੱਚੇ ਵਾਪਸ ਦਵਾਏ ਜਾਣ। ਇਹ ਮੇਰੇ ਬੱਚੇ ਵੀ ਲੈ ਕੇ ਦੌੜਿਆ ਹੋਇਆ ਆ। ਤੇ ਮੈਂ ਉਸ ਟਾਈਮ ਤੇ ਅ- ਅਗਲੇ ਦਿਨ ਮੈਨੂੰ ਮੈਨੂੰ ਇਹ ਫੋਨ ਕਰਵਾ ਰਿਹਾ ਆ, ਕਦੇ ਆਪਣੇ ਦੋਸਤਾਂ ਤੋਂ, ਕਦੇ ਆਪ ਫੋਨ ਕਰ ਰਿਹਾ ਆਪਣੇ ਭਰਾਵਾਂ ਤੋਂ, ਭਰਾ ਤੋਂ, ਆਪਣੇ ਮਾਮਿਆਂ ਤੋਂ, ਕਜ਼ਨਸ ਤੋਂ ਕਿ ਅਸੀਂ ਤੈਨੂੰ ਮਾਰ ਦੇਵਾਂਗੇ, ਤੇਰੇ ਤੈਨ- ਤੈਨੂੰ ਅਸੀਂ ਜੀਣ ਨਹੀਂ ਦੇਣਾ, ਤੈਨੂੰ ਪੰਦਰਾਂ ਸਾਲ ਤੇ ਆਹ ਤੇਰੇ ਅਸੀਂ ਖਰਾਬ ਕੀਤੇ। ਅੱਗੇ ਵੀ ਇਹ ਤੇ ਅੱਗੇ ਵੀ ਬਹੁਤ ਸਾਰੇ ਕ੍ਰਿਮੀਨਲ ਕੇਸ ਚੱਲ ਰਹੇ ਨੇ। ਦੇਹਰਾਦੂਨ ਦੇ ਵਿੱਚ ਰੇਪ ਮਰਡਰ ਦਾ ਕੇਸ ਚੱਲ ਰਿਹਾ, ਕਿਡਨੈਪਿੰਗ ਦਾ ਕੇਸ ਚੱਲ ਰਿਹਾ ਆ। ਜਾਂ ਇੱਕ ਇੱਕ ਦੇ ਵਿੱਚੋਂ ਅਗਰ ਇਹ ਬਰੀ ਹੋ ਗਿਆ ਸੀ ਤਾਂ ਉੱਥੇ ਵੀ ਇੱਦਾਂ ਹੀ ਇਹਨੇ ਕੀਤਾ ਸੀ, ਉਹ ਲੇਡੀ ਨੂੰ ਵੀ ਗਾਇਬ ਕਰਾਤਾ ਸੀ। ਹੁਣ ਮੈਨੂੰ ਕਹਿੰਦਾ ਤੈਨੂੰ ਵੀ ਗਾਇਬ ਕਰਾ ਦਾਂਗਾ।
ਤੁਸੀਂ ਸੁਣ ਹੀ ਲਿਆ ਕਿ ਪੰਦਰਾਂ ਸਾਲ ਦਾ ਸਮਾਂ ਵੇਖੋ ਕਿਸ ਤਰੀਕੇ ਦੇ ਨਾਲ ਬਤੀਤ ਹੋਇਆ ਹੋਣਾ। ਅੱਜ ਕੱਲ ਕੱਲ ਕਰਦਿਆਂ ਜਿਹੜਾ ਹੈਗਾ ਪੰਦਰਾਂ ਸਾਲ ਦਾ ਸਮਾਂ ਬਤੀਤ ਹੋ ਗਿਆ, ਦੋ ਬੱਚੇ ਜੰਮ ਲਏ। ਅੱਜ ਜਿਸ ਤਰੀਕੇ ਦੇ ਨਾਲ ਬੀਬੀ ਨੇ ਇਹ ਗੱਲਾਂ ਬਿਆਨ ਕੀਤੀਆਂ ਨੇ ਕਿ ਉਸ ਦਾ ਵਿਆਹ ਵੀ ਹੋਇਆ ਸੀਗਾ, ਉਸ ਦੇ ਹੋਰ ਵੀ ਕਿਤੇ ਅਫੇਅਰ ਚੱਲ ਰਹੇ ਨੇ, ਬਹੁਤ ਸਾਰੇ ਬਲੇਮ ਆ ਜਿਹੜੇ ਇਹ ਲਾਏ ਨੇ, ਪਰ ਕੀ ਸਮਾਜ ਦੀ ਨਜ਼ਰ ਦੇ ਨਾਲ ਤੁਸੀਂ ਇਸ ਨੂੰ ਕਿਸ ਤਰੀਕੇ ਦੇ ਨਾਲ ਵੇਖਦੇ ਹੋ ਕਿ ਕੀ ਇਹ ਸੱਚਮੁੱਚ ਇਕੱਲਾ ਉਸ ਬੰਦੇ ਦਾ ਕਸੂਰ ਹੈ ਜਾਂ ਬੀਬੀ ਦਾ ਵੀ ਬਰਾਬਰ ਦਾ ਕਸੂਰ ਹੈ? ਅਜਿਹੇ ਰਿਸ਼ਤੇ ਆ ਜਿਹੜੇ ਸਮਾਜ ਦੇ ਵਿੱਚ ਦਿਨ ਬ ਦਿਨ ਗਿਣਤੀ ਦੇ ਵਿੱਚ ਵਾਧਾ ਹੁੰਦਾ ਜਾ ਰਿਹਾ ਹੈ। ਤੇ ਜਿਹੜੇ ਦੋ ਬੱਚੇ ਨੇ, ਬੀਬੀ ਨੇ ਇਹ ਵੀ ਸ਼ਬਦ ਨਾਲ ਵਰਤੇ ਨੇ ਕਿ ਮੇਰੇ ਬੱਚੇ ਵੱਡੇ ਹੁੰਦੇ ਜਾ ਰਹੇ ਨੇ, ਉਹਨਾਂ ਦੀ ਜ਼ਿੰਦਗੀ ਬਣਾਉਣੀ ਹੈ, ਮੈਂ ਆਪਣੀ ਜ਼ਿੰਦਗੀ ਬਾਰੇ ਵੀ ਸੋਚਣਾ, ਮੈਨੂੰ ਕੋਈ ਰਸਤਾ ਨਹੀਂ ਦਿਖਾਇਆ ਜਾ ਰਿਹਾ, ਮੈਨੂੰ ਕੋਈ ਹੱਲ ਨਹੀਂ ਮੇਰਾ ਕੀਤਾ ਜਾ ਰਿਹਾ ਹੈ, ਮੈਂ ਕਿਹੜੇ ਪਾਸੇ ਜਾਵਾਂ? ਤੇ ਮੈਨੂੰ ਇਸ ਤਰੀਕੇ ਦੇ ਨਾਲ ਕੁੱਟਿਆ ਗਿਆ ਕਿ ਮੇਰੇ ਕੱਪੜੇ ਪਾੜ ਦਿੱਤੇ ਗਏ ਤੇ ਮੇਰੇ ਨਾਲ ਅਣਮਨੁੱਖੀ ਤਸ਼ੱਦਦ ਜਾਂ ਦਰਿੰਦਗੀ ਆ ਜਿਹੜੀ ਉਹ ਕੀਤੀ ਗਈ ਹੈ। ਤੁਸੀਂ ਇਹਨਾਂ ਘਟਨਾਵਾਂ ਨੂੰ ਕਿਸ ਤਰੀਕੇ ਦੇ ਨਾਲ ਵੇਖਦੇ ਹੋ ਕਿ ਜਿਹੜਾ ਕੁਛ ਉਸ ਡਾਕਟਰ ਨੇ ਇਸ ਮਹਿਲਾ ਦੇ ਨਾਲ ਕੀਤਾ, ਇਸ ਦੇ ਵਿੱਚ ਕੀ ਇਕੱਲਾ ਡਾਕਟਰ ਹੀ ਕਸੂਰਵਾਰ ਹੈ ਜਾਂ ਬਰਾਬਰ ਦੀ ਇਹ ਮਹਿਲਾ ਵੀ ਕਸੂਰਵਾਰ ਹੈ? ਕਿਉਂਕਿ ਲੁਧਿਆਣੇ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ ਤੇ ਜਿੱਥੇ ਇਹ ਵੀ ਕਹਿ ਰਹੀ ਹੈ ਇਹ ਬੀਬੀ ਕਿ ਪ੍ਰਸ਼ਾਸਨ ਨੂੰ ਵੀ ਮੈਂ ਐਫ ਆਈ ਆਰ ਆ ਜਿਹੜੀ ਦਰਜ ਕਰਾਈ ਹੈ, ਪਰ ਕੋਈ ਵੀ ਸੁਣਵਾਈ ਹੈ ਜਿਹੜੀ ਮੈਂ ਨਹੀਂ ਉਹ ਨਹੀਂ ਹੋ ਰਹੀ। ਪਰ ਸਾਨੂੰ ਇੱਕ ਚੀਜ਼ ਇਹ ਵੀ ਦੇਖਣੀ ਪਊਗੀ ਕਿ ਅਸੀਂ ਕਹਿ ਦਿੰਦੇ ਆ ਕਿ ਜਿਵੇਂ ਕਿ ਪਿੰਡ ਦੀ ਪੰਚਾਇਤ ਹੋ ਗਈ ਜਾਂ ਥਾਣੇ ਤੱਕ ਮਾਮਲਾ ਤੇ ਚਲਿਆ ਜਾਂਦਾ ਹੈ, ਜਿਹੜੇ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਹੈ ਉਹ ਇਹਨਾਂ ਮਾਮਲਿਆਂ ਦੇ ਵਿੱਚ ਕੁਝ ਕਰਦੇ ਨਹੀਂ।
ਉਹ ਸਾਡੀ ਦਿੱਤੀ ਹੋਈ ਐਫ ਆਈ ਆਰ ਦੇ ਉੱਪਰ ਕੋਈ ਕਾਰਵਾਈ ਨਹੀਂ ਕਰਦੇ। ਪਰ ਕੀ ਹੁੰਦਾ, ਜ਼ਿਆਦਾਤਰ ਆਪਾਂ ਦੇਖਦੇ ਹਾਂ ਕਿ ਜਦੋਂ ਦੋਨੇ ਧਿਰਾਂ ਨੂੰ ਬੁਲਾਇਆ ਜਾਂਦਾ ਹੈ, ਉੱਥੇ ਰਾਜੀਨਾਮੇ ਕਰ ਲਏ ਜਾਂਦੇ ਆ, ਉੱਥੇ ਕੌਲ ਕਰਾਰ ਕਰ ਲਏ ਜਾਂਦੇ ਆ। ਜਾਂ ਤਾਂ ਜੇ ਤੁਹਾਡਾ ਮਾਮਲਾ ਥਾਣੇ ਤੱਕ ਪਹੁੰਚਿਆ ਤਾਂ ਤੁਸੀਂ ਜਾਂ ਤਾਂ ਫਿਰ ਪੱਕੇ ਤੌਰ ਤੇ ਟਿਕੇ ਰਹੋ ਉੱਥੇ ਜਾ ਕੇ, ਜਾਂ ਤਾਂ ਅਸੀਂ ਵੀ ਪਿਘਲ ਜਾਂਦੇ ਆ, ਉੱਥੇ ਜਾ ਕੇ ਰਾਜੀਨਾਮੇ ਹੋ ਜਾਂਦੇ ਆ। ਚਲੋ ਮੁਲਾਜ਼ਮਾਂ ਦਾ ਤਾਂ ਇਹ ਕੰਮ ਹੁੰਦਾ, ਜਾਂ ਆਪਾਂ ਪੰਚਾਇਤ ਦੀ ਗੱਲ ਕਰ ਲਈਏ, ਉਹਨਾਂ ਮੋਹਤਵਾਰ ਬੰਦਿਆਂ ਦਾ ਇਹ ਕੰਮ ਹੁੰਦਾ ਕਿ ਗੱਲ ਨੂੰ ਟਿਕਾ ਦੇਣਾ। ਪਰ ਦੇਖਣਾ ਤੇ ਇਹ ਪਊਗਾ ਨਾ ਕਿ ਜਦੋਂ ਤੁਸੀਂ ਰਿਸ਼ਤਾ ਜੋੜਿਆ, ਜਦੋਂ ਤੁਸੀਂ ਕਿਸੇ ਨਾਲ ਗੱਲਬਾਤ ਕੀਤੀ, ਉਦੋਂ ਕਿਹਨੂੰ ਪੁੱਛਿਆ ਸੀ ਜਾਂ ਇਸ ਰਿਸ਼ਤੇ ਦੇ ਬਾਰੇ ਤੁਸੀਂ ਕੀ ਸੋਚਿਆ ਸੀ। ਹੁਣ ਮਹਿਲਾ ਦੇ ਵੱਲੋਂ ਇਹ ਆਰੋਪ ਆ ਜਿਹੜੇ ਡਾਕਟਰ ਦੇ ਉੱਪਰ ਲਗਾਏ ਗਏ ਐ, ਪਰ ਡਾਕਟਰ ਦਾ ਪੱਖ ਕੀ ਹੈ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ ਕਿ ਕੀ ਉਹ ਵੀ ਆਪਣਾ ਕੋਈ ਮੀਡੀਆ 'ਚ ਪੱਖ ਰੱਖਦੇ ਆ ਜਾਂ ਨਹੀਂ ਰੱਖਦੇ। ਪਰ ਦਿਨ ਬ ਦਿਨ ਇਹ ਰਿਸ਼ਤੇ ਆ ਜਿਹੜੇ ਉਹ ਵੱਧਦੇ ਜਾ ਰਹੇ ਨੇ। ਤੁਸੀਂ ਇਹਨਾਂ ਰਿਸ਼ਤਿਆਂ ਨੂੰ ਕਿਸ ਨਜ਼ਰ ਦੇ ਨਾਲ ਵੇਖਦੇ ਹੋ, ਕਮੈਂਟ ਕਰਕੇ ਜਰੂਰ ਦੱਸਿਓ। ਜੁੜੇ ਰਹੋ Maluka TV ਨਾਲ। ਧੰਨਵਾਦ ਜੀ।